ਸੀਰਤ, ਸੋ ਜਾ ਪੁੱਤ, ਕੀ ਹੋ ਗਿਆ ਤੈਨੂੰ?
ਲਿਆ ਇਹਨੂੰ ਮੈਂ ਸਵਾਵਾਂ। ਉਹ ਆ ਪੁੱਤ।
ਮੰਮੀ, ਇਹਨੇ ਨਹੀਂ ਆਣਾ ਹੈਗਾ ਤੁਹਾਡੇ ਕੋਲ।
ਉਹ ਸੋ ਜਾਏਗੀ ਪੁੱਤ, ਸੋ ਜਾਏਗੀ, ਸੋਏਗੀ ਕਿਉਂ?
ਜਾਣਾ ਸੀ ਨਾ? ਉਹਨੇ ਨਹੀਂ ਜਾਣਾ ਮੰਮੀ।
ਉਹ ਸੋ ਜਾਏਗੀ, ਟਿਕ ਜਾਏਗੀ।
ਮੰਮੀ ਜੀ, ਏਦਾਂ ਕਰੋ, ਨਾ ਜਾ, ਨਾ ਜਾ, ਨਾ ਜਾ, ਨਾ ਜਾ।
ਕੀ ਕਰਾਂ?
ਨਾ ਏਦਾਂ ਕਰੋ, ਸਬਜ਼ੀ ਚੀਰ ਦਿਓ ਮੈਨੂੰ। ਮੇਰੇ ਅੱਗੇ ਟਾਂਕੇ ਇੰਨੇ ਦਰਦ ਹੁੰਦੇ ਆ, ਬਹੁਤ ਲੱਤਾਂ ਮਾਰਦੀ ਇਹਨੂੰ, ਮੈਂ ਚੁੱਕ ਲਵਾਂ ਘੜੀ ਕੁ। ਤੁਸੀਂ ਨਾ ਸਬਜ਼ੀ ਚੀਰ ਦਿਓ ਬਸ।
ਸਬਜ਼ੀ ਨਹੀਂ ਮੇਰੇ ਤੋਂ ਹੁਣ ਚੀਰੀ ਜਾਣੀ, ਸਬਜ਼ੀਆਂ ਸੁਬਜ਼ੀਆਂ ਆਪੇ ਚੀਰੋ। ਮੈਂ ਬਥੇਰਾ ਕਰ ਲਿਆ। ਅਸੀਂ ਸਭ ਕੁਝ ਕਰਦੇ ਸੀ, ਬੱਚੇ ਸਾਂਭਦੇ ਸੀ, ਸਬਜ਼ੀਆਂ ਕੱਟਦੇ ਸੀ, ਸਭ ਕੁਝ ਬਣਾਉਂਦੇ ਸੀ। ਹੁਣ ਤੁਹਾਡੇ ਕੋਲੋਂ ਆਪਣਾ ਨਹੀਂ ਸਾਂਭਿਆ ਜਾਂਦਾ ਹੈ?
ਪਰ ਮੰਮੀ, ਮੈਂ ਇਹਨੂੰ ਚੁੱਕ ਕੇ ਸਬਜ਼ੀ ਕਿਵੇਂ ਚੀਰਾਂਗੀ? ਮੈਨੂੰ ਦੱਸੋ ਹਾਂ, ਮੇਰੇ ਕੋਲ ਕਿੱਥੇ ਹੋਣਾ ਜੇ? ਇਹਨੇ ਤੁਹਾਡੇ ਕੋਲ ਟਿਕਣਾ ਨਹੀਂ ਹੈਗਾ।
ਟਿਕ ਜਾਏਗੀ, ਲਿਆ ਮੈਂ ਟਿਕਾਵਾਂ।
ਨਹੀਂ ਆਉਣਾ ਮੈਂ ਮੰਮੀ।
ਉਹ ਜਿੱਦਾਂ ਤੂੰ ਮੇਰਾ ਮੁੰਡਾ ਟਿਕਾਇਆ ਹੋਇਆ, ਓਦਾਂ ਇਹਨੂੰ ਟਿਕਾ ਲੈ। ਹੈਂ?
ਚਲੋ ਬਹਿ ਜਾਓ ਫਿਰ, ਮੈਂ ਆਪੇ ਕਰ ਲੈਣੀ ਮੰਮੀ। ਬੈਠ ਜਾਓ ਤੁਸੀਂ। ਲੈ।
ਪਹਿਲਾਂ ਕਹਿੰਦੀ ਉਹਨੂੰ ਗਜਾ ਲਿਆ ਪਹਿਲਾਂ ਚੁੱਕ ਚੁੱਕ ਕੇ, ਹੈਂ, ਲਾਹਿਆ ਨਹੀਂ ਉਹਨੂੰ ਛਿਲੇ ਦੇ ਵਿੱਚ, ਉਹਨੂੰ ਚੁੱਕੀ ਫਿਰਦੀ, ਚੁੱਕੀ ਫਿਰਦੀ। ਮੈਂ ਕਹਿੰਦੀ ਲਾਹ ਦੇ ਬੱਚੇ ਨੂੰ ਗੋਦੀ ਚੋਂ। ਨਾ, ਸੱਤ ਮਹੀਨਿਆਂ ਦੀ ਹੋ ਗਈ, ਉਹਨੂੰ ਗੋਦੀ 'ਚ ਹੀ ਚੜਾਇਆ ਹੋਇਆ ਵਾ। ਚੜਾਈ ਜਾ ਹੁਣ ਫਿਰ, ਕਰੀ ਜਾ ਕੰਮ ਚੁੱਕ ਚੁੱਕ ਕੇ। ਪਹਿਲਾਂ ਤਾਂ ਗਜਾ ਲਿਆ ਵਾ। ਮੇਰੀ ਗੱਲ ਸੁਣ ਲੈ ਲਈ, ਟਾਈਮ ਨਾਲ ਬਣਾ ਲੈ ਰੋਟੀ ਪਾਣੀ। ਮੈਨੂੰ ਨਾ ਕਿਹਾ ਕਰ ਮੇਰੇ ਟਾਂਕੇ ਦੁਖਦੇ ਆ, ਟਾਂਕੇ ਦੁਖਦੇ ਆ। ਟਾਈਮ ਨਾਲ ਬਣਾ ਕੇ ਰੋਟੀ ਪਾਣੀ ਕਰ, ਚੱਲ।
ਅੰਜੂ, ਕੀ ਕਰਨੀ?
ਜੀ, ਰੋਟੀ ਸਬਜ਼ੀ ਕਰਨ ਲੱਗੀ ਆ।
ਤੇ ਰੋਟੀ ਸਬਜ਼ੀ ਕਰਨ ਲੱਗੀ ਹੈ? ਤੈਨੂੰ ਪਹਿਲਾਂ ਵੀ ਕਿਹਾ, ਕੁੜੀ ਨੇ ਇੱਕ ਅੱਧਾ ਘੰਟਾ ਸੌਣਾ ਹੁੰਦਾ, ਪਹਿਲਾਂ ਕੁੜੀ ਨੂੰ ਤੇ ਟਿਕਾ ਲਾ।
ਇਹ ਸੁਣਦੀ ਨਹੀਂ ਪਈ ਜੇ ਅੱਜ, ਪਤਾ ਨਹੀਂ।
ਤੇ ਭੈਣ ਨੂੰ ਆਵਾਜ਼ ਦੇ ਲੈਂਦੀ, ਭੈਣ ਨੂੰ ਫੜਾ ਲਾ, ਮੰਮੀ ਨੂੰ ਫੜਾ ਲਾ, ਕਿਸੇ ਨੂੰ ਫੜਾ ਕੇ ਤੇ ਸਵਾ ਲੈਂਦੀ ਉਹਨੂੰ।
ਦੀਦੀ ਨਾ ਆਪਣਾ ਕੋਈ ਕੰਮ ਕਰਦੇ ਪਏ, ਮੈਂ ਦੀਦੀ ਨੂੰ ਆਵਾਜ਼ ਦਿੱਤੀ ਤੇ ਮੰਮੀ ਕੋਲ ਜਾਂਦੀ ਨੀ।
ਯਾਰ, ਤੂੰ ਅੱਗੇ ਤੈਨੂੰ ਮੈਂ ਬੜੀ ਵਾਰੀ ਕਿਹਾ, ਇੰਨਾ ਨਾ ਚੁੱਕਿਆ ਕਰ, ਚੁੱਕ ਕੇ ਟਾਂਕੇ ਟੁਕੇ ਹਿਲ ਗਏ ਨਾ ਤੇ ਐਤਕੀ ਡਾਕਟਰ ਨੇ ਬੜੀਆਂ ਸੁਣਾਉਣੀਆਂ। ਬਾਰ-ਬਾਰ ਟਾਂਕੇ ਦਿਖਾਣ ਥੋੜਾ ਜਾਈਏ ਨਾ ਡਾਕਟਰ ਨੂੰ। ਜਦੋਂ ਉਹਨੇ ਤੈਨੂੰ ਇੱਕ ਵਾਰੀ ਕਹਿ ਦਿੱਤਾ ਕਿ ਬੱਚੇ ਨੂੰ ਚੁੱਕ ਕੇ ਕੰਮ ਨਾ ਕਰੋ ਜ਼ਿਆਦਾ, ਜ਼ਿਆਦਾ ਭਾਰ ਭਾਰ ਨਾ ਚੁੱਕੋ, ਤੇ ਫਿਰ ਕਿਉਂ ਕਰਦੀ?
ਕੀ ਕਰਾਂ ਫਿਰ ਹੁਣ, ਰੋਟੀ ਸਬਜ਼ੀ ਕਰਨੀ ਤਾਂ ਹੈਗੀ ਹੈ। ਦੀਦੀ ਵਿਚਾਰੇ ਅੱਜ ਬਿਜ਼ੀ ਹੈਗੇ, ਮੈਂ ਉਹਨਾਂ ਨੂੰ ਕੀ ਕਵਾਂ?
ਤੇ ਕਿਉਂ ਜਾਂਦੀ ਕਿਉਂ ਨਹੀਂ ਪਈ ਇਹ ਕੋ?
ਇਹ ਕਿਉਂ ਨਹੀਂ ਜਾਂਦੀ ਵੀ ਤੁਸੀਂ?
ਚੱਲ ਆਪ ਤੂੰ ਮੇਰੇ ਕੋਲ ਆ।
ਪਾਪਾ ਕੋਲ ਚੱਲ ਜਾਓ।
ਚੱਲ ਆਪਾਂ ਚੱਲੀਏ, ਆ ਘੁੰਮੀ ਕਰਕੇ ਆਈਏ, ਘੁੰਮੀ ਕਰਕੇ ਆਈਏ ਆਪਾਂ। ਆ ਜਾ, ਘੁੰਮੀ ਕਰਕੇ ਆਈਏ।
ਤੁਹਾਡੇ ਕੋਲ ਨਹੀਂ ਆਉਂਦੀ।
ਆ ਜਾ ਸੋਨੂ, ਓਏ ਗੁੱਗੂ।
ਜਾ ਬੇਟਾ, ਪਾਪਾ।
ਚੱਲ ਆ ਘੁੰਮੀ ਕਰਕੇ ਆਈਏ।
ਜਾ ਚੀਜ਼ੀ ਵੇਖਿਆ, ਚੀਜ਼ ਦੇ ਨਾਂ ਤੇ ਤੁਸੀਂ ਗਜਾਇਆ ਕੀ ਨਾ, ਬਸ ਚੀਜ਼ਾਂ ਤੈਨੂੰ ਬੜਾ ਗਜਾਇਆ ਹੋਇਆ ਜੇ।
ਆ ਚੀਜ਼ੀ ਲੈ ਕੇ ਆਈਏ ਆਪਾਂ, ਚੀਜ਼ੀ ਲੈ ਕੇ ਆਈਏ। ਤੇ ਬਹੁ ਬੱਚੇ ਨੂੰ ਕਿਸੇ ਬਹਾਨੇ ਨਾਲ ਹੀ ਚਾਹੀਦਾ ਨਾ।
ਚਲੋ ਠੀਕ ਹੈ, ਜਾ ਹੁਣ ਪਾਪਾ ਨਾਲ ਚੀਜ਼ੀ ਲੈ ਆ ਤੇ ਮੈਂ ਰੋਟੀ ਸਬਜ਼ੀ ਕਰ ਲਵਾਂ।
ਠੀਕ ਹੈ।
ਬੱਚੀ।
ਚੱਲੀਏ ਆਪਾਂ, ਬਾਏ ਕਰ ਦੋ ਫਿਰ।
ਬਾਏ ਬਾਏ ਕਰ ਦੋ।
ਬਾਏ ਕਰ ਦੋ।
ਓ ਪਾਪਾ ਕੀ ਕਰਦੇ ਨੇ? ਤੁਹਾਡੀਆਂ ਰੀਸਾਂ ਲਾਂਦੀ ਜੇ।
ਹਾਂ, ਪਤਾ।
ਚਲ ਜਾਓ, ਜਾਓ, ਜਾਓ ਤੁਸੀਂ।
ਕੀ ਕਰਨ ਡਿਆ ਭਾਬੀ, ਬਣ ਗਈ ਰੋਟੀ?
ਬਸ ਬਸ ਦੀਦੀ, ਮੈਂ ਨਾ ਸਬਜ਼ੀ ਵਾਲੀ ਹੋਈ ਫਟਾਫਟ, ਉਹ ਨਾ ਕੁੜੀ ਨਹੀਂ ਸੀ ਖਹਿੜਾ ਛੱਡਣ ਦੀ ਮੇਰਾ, ਤੇ ਤਾਂ ਕਰਕੇ ਬਸ ਥੋੜੀ ਲੇਟ ਹੋ ਗਈ। ਮੈਂ ਹੁਣੇ ਬਸ ਕਰ ਲੈਣਾ, ਅੱਠ ਵਜੇ ਤੱਕ ਫੁਲਕੇ ਲੱਥੇ ਹੋਣਗੇ, ਤੇ ਟੈਨਸ਼ਨ ਨਾ ਲਵੋ।
ਲਿਆਓ ਮੈਂ ਬਣਾਵਾਂ, ਆ ਫੜਾਓ ਮੈਨੂੰ।
ਨਹੀਂ ਨਹੀਂ, ਮੰਮੀ ਆ ਗਏ, ਨਾ ਕਰੋ ਦੀਦੀ, ਛੱਡ ਦੋ।
ਕੀ ਹੋ ਗਿਆ?
ਤੂੰ ਕੀ ਕਰਨ ਆਈ ਹੈ ਕਿੱਟੀ? ਤੂੰ ਕੀ ਕਰਦੀ ਆ?
ਕੁਛ ਨੀ ਮੰਮੀ, ਉਹ ਭਾਬੀ ਦੇ ਲੱਗੇ ਹੋਏ ਸੀ, ਮੈਂ ਕਿਹਾ ਮੈਂ ਕੰਮ ਕਰਾ ਲਾਂ।
ਚਾਰ ਦਿਨ ਰਹਿਣ ਆਈ ਆ ਪੁੱਤ ਤੂੰ, ਤੇ ਚੱਲ ਉਧਰ ਜਾ ਕੇ ਆਰਾਮ ਕਰ, ਆਪੇ ਬਣਾ ਲੇਗੀ। ਇਹਦੇ ਕੋਲ ਰੋਟੀ ਸਬਜ਼ੀ ਨਹੀਂ ਬਣਦੀ? ਹੈ?
ਬੰਦੇ ਬੰਦੇ
ਨਹੀਂ ਬਣਦੀ ਤੇ ਮੈਂ ਆਪੇ ਬਣਾ ਕੇ ਖਵਾ ਦਾਂਗੀ।
ਨਹੀਂ ਨਹੀਂ ਬੰਦੀ, ਜਾਓ ਦੀਦੀ, ਮੈਂ ਬਣਾ ਲਾਂਗੀ,
ਚੱਲ ਆ।
ਮੰਮੀ ਮੇਰੀ ਗੱਲ ਤੇ ਸੁਣੋ।
ਜਾਓ।
ਹਾਂ, ਸੁਣ ਲਿਆ, ਚਾਰ ਦਿਨ ਆਈ, ਆਪਣੇ ਘਰ ਕਰਦੀ ਹੋਈ ਆ, ਜਾ ਕੇ ਆਰਾਮ ਕਰ।
ਆਏ, ਅੱਛਾ ਸਬਜ਼ੀ ਬਣ। ਨੰਨੂ, ਆ ਮੇਰਾ ਪੁੱਤ ਆ ਗਿਆ ਜੀ, ਪਾਪਾ ਦੀ ਚੀਜ਼ੀ ਲੈ ਕੇ ਆ ਗਿਆ ਜੀ, ਆ ਗਿਆ ਜੀ ਮੇਰਾ ਕਾਕਾ। ਲਿਆ, ਆ ਜਾ ਮੇਰਾ ਪੁੱਤਰ। ਓਏ ਮਾਂ ਮੇਰੀ, ਆਏ ਚੀਜ਼ੀ ਲੈ ਆਇਆ ਜੀ ਤੂੰ ਸਾਰੀ ਹੈ। ਆਏ ਆ ਆਏ ਸਿਰ ਦੇ ਪਾਪਾ,
ਯਾਰ
ਮੈਨੂੰ ਲੱਗਦਾ ਮੇਰਾ ਟਾਂਕਾ ਫੇਰ ਖੁੱਲ ਗਿਆ ਅੰਦਰੋਂ।
ਜਦੋਂ ਸਮਝਾਨਾ ਉਦੋਂ ਉਦੋਂ ਪੱਲੇ ਨਹੀਂ ਪੈਂਦੀ। ਕਿੰਨੀ ਵਾਰੀ ਕਿਹਾ ਕਿ ਬੱਚੇ ਨੂੰ ਚੁੱਕ ਕੇ ਕੰਮ ਨਾ ਕਰ, ਹੁਣ ਕਿੰਨੀ ਵਾਰੀ ਸਮਝਾ ਤੈਨੂੰ। ਚੱਲ ਤੁਰ।
ਮੰਮੀ ਕੀ ਗੱਲ ਹੋਈ ਆ?
ਹਾਂ, ਕੁਛ ਨਹੀਂ ਹੋਇਆ, ਕੀ ਹੋਣਾ, ਉਹੀ ਇਹਦੇ ਨਾਟਕ, ਟਾਂਕੇ ਦੁਖਦੇ ਟਾਂਕੇ ਦੁਖਦੇ, ਖਸਮ ਨੂੰ ਲੈ ਕੇ ਨਿਕਲ ਗਈ ਆ ਬਾਹਰ।
ਮੰਮੀ ਮੇਰੀ ਗੱਲ ਸੁਣੋ, ਤੁਹਾਨੂੰ ਚੰਗਾ ਭਲਾ ਪਤਾ ਕਿ ਪਹਿਲਾਂ ਵੀ ਭਾਬੀ ਦੇ ਟਾਂਕੇ ਖਰਾਬ ਹੋ ਗਏ ਸੀ, ਹੈਂ, ਤੇ ਹੁਣ ਫੇਰ ਉਹੀ ਕੰਮ ਹੋ ਗਿਆ।
ਹਾਂ ਹਾਂ, ਇਹ ਨਾਟਕ ਕਰਦੀ, ਇਹਦੇ ਨਾਟਕ ਦੇਖੀ ਜਾ ਤੂੰ।
ਮੰਮੀ ਨਾਟਕ ਨਹੀਂ ਕਰਦੀ, ਤੁਸੀਂ ਆਪ ਮਾੜਾ ਮੋਟਾ ਕੰਮ ਕਰ ਲਿਆ ਕਰੋ।
ਤੇ ਕੋਈ ਬੱਚਾ ਚੁੱਕ ਕੇ ਤੁਰੀ ਫਿਰਦੀ ਆ, ਹੈ?
ਤੁਹਾਨੂੰ ਪਤਾ ਬੱਚਾ ਉਹਦੇ ਬਿਨਾਂ ਨਹੀਂ ਰਹਿੰਦਾ, ਤੇ ਤੁਸੀਂ ਕੰਮ ਕਰ ਲਓ।
ਤੇ ਬੱਚੇ ਨੂੰ ਟਿਕਾਏਗੀ? ਮੇਰੇ ਕੋਲ ਤਾਂ ਬੱਚਾ ਤਦ ਹੀ ਟਿਕੇਗਾ। ਆਪੇ ਚੁੱਕੀ ਫਿਰਦੀ ਆ, ਚੁੱਕੀ ਜਾਵੇ ਫਿਰ।
ਮੰਮੀ ਮੈਨੂੰ ਕਰ ਲੈਣ ਦਿਓ, ਜੇ ਮੈਂ ਚਾਰ ਦਿਨ ਆਈ ਮੈਨੂੰ ਕੰਮ ਕਰ ਲੈਣ ਦਿਓ।
ਚਾਰ ਦਿਨ ਆਈ ਹੈ ਪੁੱਤ, ਕੀ ਰੋਟੀ ਬਣਾ ਕੇ ਨਹੀਂ ਖਵਾ ਸਕਦੀ?
ਮੰਮੀ ਤੁਸੀਂ ਨਹੀਂ ਸਮਝ ਸਕਦੇ।
ਹੁਣ ਮੇਰੀ ਸੁਣ ਲੈ ਗੱਲ, ਦਿਖਾਈ ਨਾ ਡਾਕਟਰ ਨੂੰ ਜੋ ਸੁਣ ਸੁਣ ਲਿਆ ਨਾ ਕੀ ਸੁਣਾਈ ਅਗਲੇ ਨੇ ਮੈਨੂੰ।
ਹਾਂਜੀ। ਹਾਂਜੀ।
ਤੇ ਜੇ ਹੁਣ ਤੂੰ ਤਿੰਨ ਮਹੀਨੇ ਤੋਂ ਪਹਿਲਾਂ ਪੈਰ ਥੱਲੇ ਲਾਇਆ ਨਾ, ਤੇ ਤੇਰੇ ਲੱਤਾਂ ਆਪ ਭੱਜ ਦੇਣੀਆਂ ਈ।
ਜੀ।
ਫਿਰ ਪਈ ਰਹੇਗੀ ਤੂੰ ਮੰਜੇ ਤੇ।
ਕੀ ਕਰੀ ਜਾਂਦੇ, ਕੁੜੀ ਕੌਣ ਦੇਖੇਗਾ, ਘਰ ਕੌਣ ਦੇਖੇਗਾ?
ਕੁੜੀ ਮੈਂ ਆਪੇ ਸਾਂਭ ਲਾਂਗਾ, ਸਾਰਾ ਸਾਂਭ ਲਾਂਗਾ। ਭੈਣ ਆਪੇ ਉਹਨੂੰ ਕਹਿ ਦਾਂਗਾ ਘਰ ਦਾ ਮਾਂ ਨੂੰ ਤੇ ਭੈਣ ਨੂੰ ਆਪੇ ਕਹਿ ਦਾਂਗਾ, ਆਪੇ ਸਾਂਭ ਲੈਣੀ ਹੈ।
ਤੇ ਦੀਦੀ ਥੋੜੇ ਦਿਨ ਰਹਿਣ ਆਈ, ਦੀਦੀ ਥੋੜੀ ਤਿੰਨ ਮਹੀਨੇ ਰਹੀ।
ਤੇ ਯਾਰ ਦੀਦੀ ਰਹਿਣ ਆਈ ਹੈ ਤੇ ਦੀਦੀ ਨੇ ਕ- ਕੰਮ ਤੋਂ ਥੋੜਾ ਤੇ ਨਾ ਕਰਤੀ ਆ। ਅਗਲੀ ਤੇ ਤੈਨੂੰ ਕਹਿੰਦੀ ਹੈ ਨਾ ਲਿਆ ਮੈਂ ਕਰਵਾ ਦੇਵਾਂ, ਤੇ ਤੂੰ ਆਪ ਹੀ ਨਹੀਂ ਕਰਵਾਉਂਦੀ।
ਮੰਮੀ ਨੀ ਨਾ ਕਰਨ ਦਿੰਦੇ ਫਿਰ ਕੀ।
ਕੋਈ ਨੀ, ਮੰਮੀ ਨੇ ਆਪੇ ਸਮਝਾ ਲਾਂਗਾ, ਬਣਾ ਲੈਣਗੇ ਆਪੇ ਹੀ।
ਮੰਮੀ
ਆਰਾਮ ਨਾਲ ਬਹਿ ਇੱਥੇ, ਲੇਟ ਜਾ ਆਰਾਮ ਨਾਲ ਹੁਣ, ਤੇ ਆਨਾ ਮੈਂ ਕੁੜੀ ਦਾ ਆਪੇ ਸਾਂਭ ਲਾਂਗਾ, ਉਸ ਦਾ ਕੰਮ ਆਪੇ ਘਰ ਬਹਿ ਕੇ ਕਰ ਲਾਂਗਾ।
ਮੰਮੀ ਨੂੰ ਕੁਛ ਨਾ ਕਹਿਣਾ ਜੀ।
ਨਹੀਂ ਕਹਿੰਦਾ ਮੈਂ ਕੁਛ ਵੀ। ਚੱਲ ਇੱਥੇ ਲੇਟ ਜਾ ਮੰਮਾ ਕੋ, ਇੱਥੇ ਲੇਟ ਜਾ ਮੰਮਾ ਕੋ,
ਆ ਜਾ ਬੱਚਾ, ਆ ਜਾ ਨੂਨੂ, ਆ ਜਾ ਮੇਰਾ ਪੁੱਤਰ, ਆ ਜਾ ਮੰਮਾ ਕੋਲ ਬੈਠ ਜਾ। ਬੈਠ ਜਾ।
ਬਹਿ ਜਾ। ਚੰਗਾ, ਬਾਹਰ ਨਾ ਬੈਠ ਜਾ।
ਹਾਂਜੀ ਮੰਮੀ।
ਹਾਂਜੀ ਪੁੱਤ।
ਦੇਖਿਆ ਨੀ ਘਰ ਕੀ ਹੁੰਦਾ?
ਕੀ ਹੋ ਰਿਹਾ ਵਾ? ਉਹ ਮੈਂ ਦੇਖ ਲਿਆ।
ਤੁਹਾਨੂੰ ਕੀ ਦੇਖਿਆ?
ਉਹ ਜਿਹੜੇ ਖੇਖਣ ਹੁੰਦੇ ਆ ਨਾ, ਕੁੜੀ ਆਈ ਆ ਚਾਰ ਦਿਨ ਵਾਸਤੇ, ਇਹਨੇ ਖੇਖਣ ਕਰਨਾ ਹੀ ਸੀਗੇ।
ਯਾਰ ਮੰਮੀ, ਤੁਹਾਨੂੰ ਪਤਾ ਆ ਉਹਦਾ ਵੱਡੇ ਆਪਰੇਟ ਨਾਲ ਕੁੜੀ ਹੋਈ ਆ, ਤੁਸੀਂ ਉਹਨੂੰ ਕਹੀ ਜਾਂਦੇ ਖੇਖਣ ਹੋਏ, ਵਿਆਹ ਦੇ ਵਿੱਚ ਉੱਠ ਕੇ ਉਹ ਕੰਮ ਕਰਨ ਦੀ ਹੈ। ਜੇ ਤੁਸੀਂ ਕੰਮ ਨਹੀਂ ਕਰਾ ਸਕਦੇ ਤੇ ਨਾਲ ਹੱਥ ਦੇ ਉਠਾ ਸਕਦੇ ਨਾ ਬੰਦਾ।
ਤੇ ਪੁੱਤ ਹੁਣ ਕਰਨਾ ਹੀ ਆ। ਹੱਥ ਤੇ ਮੈਂ ਵਟਾਨੀ ਆ ਪੁੱਤ, ਹੁਣ ਚਾਰ ਦਿਨ ਕੁੜੀ ਆਈ ਆ ਤੇ ਆਰਾਮ ਨਾ ਕਰੇ ਉਹ?
ਕੀ ਵਟਾਉਂਦੇ ਹੋ? ਤੇ ਕੁੜੀ ਨੂੰ ਕੀ ਕਿਹਾ?
ਆਪਣੇ ਘਰ ਕਰਦੀ ਹੋਈ ਆਈ ਆ, ਤੇ ਦੋ ਦਿਨ ਖਾ ਕਰ ਦੇਗੀ, ਖਵਾ ਦੇਗੀ ਰੋਟੀ ਕੁੜੀ ਨੂੰ, ਤਾਂ ਕੀ ਹੋ ਗਿਆ?
ਤੇ ਕੁੜੀ ਆਪਣਾ ਘਰ ਹੀ ਆ। ਤੇ ਮੰਮੀ, ਉਹਨੂੰ ਗੱਲ ਵੇਖ ਲਓ ਨਾ ਤੁਸੀਂ, ਉਹ ਕੀ ਵੀ ਕਰਨ ਦੇ ਵਿਆਹ ਚ ਉੱਠ ਕੇ, ਕੁੜੀ ਦੀ ਸਬਜ਼ੀ ਤੁਹਾਨੂੰ ਪਤਾ ਤੁਹਾਡੇ ਕੋਲ ਨਹੀਂ ਆਉਂਦੀ ਕਿਸੇ ਕੋਲ।
ਮੈਨੂੰ ਪਤਾ, ਲੈ ਆਇਆ ਨਾ ਦਵਾਈ, ਲੈ ਆਇਆ ਨਾ ਦਵਾਈ, ਦੋ ਦਿਨ ਆਰਾਮ ਕਰ ਲੈਂਦੇ ਉਹਨੂੰ। ਹੁਣ ਕਹ ਕਰ ਲੈ ਦੋ ਦਿਨ ਆਰਾਮ, ਕੋਈ ਨਾ।
ਦੋ ਦਿਨ ਆਰਾਮ ਨਹੀਂ ਕਰ ਲੈਂਦੇ ਹੁਣ। ਉਹਨੇ ਤਿੰਨ ਮਹੀਨੇ ਡਾਕਟਰ ਨੇ ਕਿਹਾ ਜੇ, ਤੇ ਤਿੰਨ ਮਹੀਨੇ ਉਹਨੇ ਬੈੱਡ ਤੋਂ ਥੱਲੇ ਨਹੀਂ ਜੇ ਉਤਰਨਾ ਤੇ ਨਾ ਹੀ ਮੈਂ ਉਹਨੂੰ ਕਰਨ ਦੇਣਾ ਜੇ।
ਨਾ ਲਾਈ ਉਹਨੂੰ ਥੱਲੇ।
ਆ ਤਿੰਨ ਮਹੀਨੇ ਵੇਖੋ, ਘਰ ਦਾ ਕੰਮ ਕਰੋ ਸਭ ਆਪੇ ਹੀ ਹੁੰਦਾ ਤੇ ਠੀਕ ਹੈ, ਨਹੀਂ ਹੁੰਦਾ ਤੇ ਮੈਨੂੰ ਦੱਸ ਦਿਓ, ਆਪੇ ਬਾਹਰ ਕਮਰਾ ਲੱਗ ਕੇ ਲੈ ਜਾਣਾ ਉਹਨੂੰ,
ਅੱਛਾ,
ਮੰਮੀ, ਮੇਰੀ ਗੱਲ ਸੁਣੋ।
ਫਿਰ ਆਪੇ ਵੇਖ ਲਾਂਗਾ ਮੈਂ।
ਹਾਂਜੀ।
ਵੀਰਾ ਸਹੀ ਤੇ ਕਹਿਣ ਡਿਆ ਵਾ। ਉਹ ਕੋਈ ਮਾੜੀ ਗੱਲ ਥੋੜਾ ਕਹਿਣ ਡਿਆ ਵਾ। ਜੇ ਉਦੋਂ ਅਸੀਂ ਉਹਨੂੰ ਰੈਸਟ ਕਰਨ ਦਿੱਤੀ ਹੁੰਦੀ ਤੇ ਅੱਜ ਆਹ ਦਿਨ ਤਾਂ ਨਾ ਵੇਖਣੇ ਪੈਂਦੇ। ਤੁਹਾਨੂੰ ਮੈਂ ਬਾਰ-ਬਾਰ ਇੱਕੋ ਗੱਲ ਕਹਿੰਦੀ ਆ ਕਿ ਆਪ ਰਸੋਈ ਦਾ ਕਰ ਲਿਆ ਕਰੋ, ਕਿਤੇ ਬਹੁਤ ਕੰਮ ਹੈ, ਅੱਗੇ ਨਹੀਂ ਕਈ ਕਰਦੇ ਹੁੰਦੇ। ਘੰਟਾ ਇੱਕ ਲੱਗਦਾ ਰਸੋਈ ਦਾ ਕੰਮ ਕਰਨ ਲੱਗਿਆ। ਫਿਰ ਕੀ ਅੱਜ ਮੈਂ ਕਰ ਲੂੰਗੀ, ਕੋਈ ਨਹੀਂ। ਪੰਦਰਾਂ ਦਿਨ ਵੀਰੇ ਮੈਂ ਹਜੇ ਇੱਥੇ ਰਹੂੰਗੀ, ਉਸ ਤੋਂ ਬਾਅਦ ਮੰਮੀ ਆਪੇ ਸਾਂਭਣਗੇ। ਤੂੰ ਟੈਨਸ਼ਨ ਨਾ ਲੈ ਕੋਈ ਵੀ।
ਠੀਕ ਹੈ ਭੈਣ, ਕੋਈ ਗੱਲ ਨੀ।
ਵੀਰੇ, ਤੂੰ ਟੈਨਸ਼ਨ ਨਾ ਲੈ, ਤੈਨੂੰ ਕੰਮ ਤੋਂ ਛੁੱਟੀ ਕਰਨ ਦੀ ਨਹੀਂ ਕੋਈ ਲੋੜ ਤੇ ਕਿਤੇ ਨਹੀਂ ਜਾਣਾ। ਤੁਸੀਂ ਜਾਓ, ਆਪਣਾ ਕੰਮ ਵੇਖੋ, ਘਰ ਮੈਂ ਆਪੇ ਸਾਂਭ ਲਾਂਗੀ ਤੇ ਤੇਰੀ ਕੁੜੀ ਵੀ ਸਾਂਭ ਲਾਂਗੀ। ਤੁਸੀਂ ਭਾਬੀ ਦੀ ਵੀ ਟੈਨਸ਼ਨ ਨਾ ਲਓ, ਜਾਓ ਤੁਸੀਂ।
ਚੱਲ ਠੀਕ ਹੈ ਭੈਣ।
ਮੰਮੀ, ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਤੁਹਾਨੂੰ ਮੈਂ ਬਾਰ-ਬਾਰ ਸਮਝਾਇਆ ਸੀ, ਪਰ ਤੁਹਾਡੇ ਵਾਲੀ ਵੀ ਹੱਦ ਹੀ ਆ, ਕੀ ਕਵਾਂ ਤੁਹਾਨੂੰ।
ਹੁਣ ਮੇਰੇ ਕੋਲੋਂ ਹੀ ਗਲਤੀ ਹੋ ਗਈ। ਜੇ ਮੈਂ ਉਦੋਂ ਚਾਰ ਦਿਨ ਸਾਂਭ ਲੈਂਦੀ, ਆਹ ਦਿਨ ਤਾਂ ਨਾ ਦੇਖਣੇ ਪੈਂਦੇ ਮੈਨੂੰ। ਹੈ, ਹੁਣ ਉਹ ਨਵਾਂ ਪੰਗਾ ਪਾ ਕੇ ਬਹਿ ਗਈ ਹੈ, ਹੁਣ ਤਾਂ ਕਰਨਾ ਪੈਣਾ ਮੈਨੂੰ।
ਮੇਰੀ ਗੱਲ ਸੁਣੋ ਪਹਿਲਾਂ ਤੁਸੀਂ ਬਾਹਰ ਕੀ ਕਿਹਾ ਜੇ, ਕੁਝ ਕਿਹਾ ਜੇ?
ਹਾਂ ਦੱਸ। ਨਹੀਂ, ਕੁਛ ਨਹੀਂ ਕਿਹਾ ਕਿਸੇ ਨੂੰ, ਗੱਲ ਕਰਕੇ ਸਮਝਾ ਕੇ ਹੀ ਆਇਆ ਸਾਰਿਆਂ ਨੂੰ। ਕੁਛ ਨਹੀਂ ਨਾ, ਹੁਣ ਗੱਲ ਸੁਣ ਮੇਰੀ, ਤੂੰ ਆਰਾਮ ਨਾਲ ਨਾ ਆਪਣਾ ਧਿਆਨ ਰੱਖ।
ਅੱਛਾ ਅੱਛਾ।
ਭੈਣ ਹੈਗੀ ਹੈ ਘਰ ਚ, ਭੈਣ ਆਪੇ ਹੀ ਸਾਰਾ ਕੁਝ ਵੇਖ ਲਏਗੀ, ਆਪੇ ਤੇਰਾ ਵੀ ਧਿਆਨ ਰੱਖ ਲਏਗੀ, ਘਰ ਦਾ ਵੀ ਧਿਆਨ ਰੱਖ ਲਏਗੀ।
ਠੀਕ ਹੈ। ਠੀਕ ਹੈ।
ਉਹ ਮਾੜੀ ਥੋੜਾ ਕੁਛ।
ਹਾਂਜੀ ਹਾਂਜੀ।
ਠੀਕ ਹੈ, ਧਿਆਨ ਰੱਖੋ, ਚਲੋ ਆਪਣਾ। ਚੱਲ ਅੱਗੂ, ਓਕੇ ਬੁੱਗੇ, ਬਾਓ।
ਹਾਂਜੀ, ਚੱਲੇ ਜੇ?
ਚੰਗਾ ਭੈਣ, ਹਾਂ ਚੱਲਾਂ ਮੈਂ।
ਭਾਬੀ, ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਠੀਕ ਹੈ?
ਹਾਂਜੀ ਦੀਦੀ, ਠੀਕ ਹੈ।
ਕੋਈ ਗੱਲ ਨਹੀਂ, ਮੈਂ ਹੈਗੀ ਇੱਥੇ। ਜਿੱਥੇ ਮੈਂ ਚਾਰ ਦਿਨ ਰਹਿਣਾ ਨਾ, ਉੱਥੇ ਮੈਂ ਪੰਦਰਾਂ ਦਿਨ ਰਹਿ ਲਾਂਗੀ, ਘਬਰਾਓ ਨਾ।
ਠੀਕ ਹੈ। ਰੱਬ ਤੁਹਾਡੇ ਵਰਗੇ ਨਨਾਣਾ ਸਭ ਨੂੰ ਦੇਵੇ।
ਕੋਈ ਗੱਲ ਨਹੀਂ ਭਾਬੀ, ਫਿਰ ਕੀ ਹੋਇਆ, ਕੰਮ ਦੀ ਕਿਹੜੀ ਗੱਲ ਆ, ਕੰਮ ਅਸੀਂ ਆਪੇ ਕਰ ਲਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਠਹਿਰੋ ਸੀਰਤ, ਸਤਿ ਸ਼੍ਰੀ ਅਕਾਲ ਕਰ ਦੋ।
ਠੀਕ ਹੈ, ਠੀਕ ਹੈ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਅਕਾਲ।
ਹਾਂਜੀ, ਤੁਸੀਂ ਸਟੋਰੀ 'ਚ ਇੱਕ ਮੈਸੇਜ ਮਹਿਸੂਸ ਕੀਤਾ ਹੋਏਗਾ, ਦੇਖਿਆ ਹੋਏਗਾ ਕਿ ਜਦੋਂ ਇੱਕ ਔਰਤ ਵਿਆਹ 'ਚ ਵੱਡੇ ਆਪਰੇਸ਼ਨ 'ਚ ਪਈ ਹੁੰਦੀ ਹੈ ਤਾਂ ਉਹਨੂੰ ਉਦੋਂ ਹੀ ਉਹਦੇ ਕੰਮ ਜਦੋਂ ਲਾ ਦਿੰਦੇ ਆ ਨਾ, ਜਦੋਂ ਭਾਰਾ ਕੰਮ ਕਰਦੀ, ਬੱਚਾ ਵੀ ਚੁੱਕ, ਆਟਾ ਵੀ ਗੁੰਨ, ਕੱਪੜੇ ਵੀ ਧੋ, ਫਿਰ ਉਹਦੀ ਕੀ ਦੁਰਦਸ਼ਾ ਹੁੰਦੀ ਹੈ, ਉਹ ਇਸ ਵੀਡੀਓ 'ਚ ਦੱਸਿਆ ਗਿਆ ਵੈ। ਸਟੋਰੀ ਤੁਸੀਂ ਸਾਰੀ ਦੇਖ ਲਈ ਹੈ, ਪਤਾ ਵੀ ਤੁਹਾਨੂੰ ਲੱਗ ਗਿਆ ਹੋਏਗਾ। ਸਟੋਰੀ ਦਾ ਸਭ ਤੋਂ ਪਿਆਰਾ ਮੈਂਬਰ ਤੁਹਾਨੂੰ ਇਹ ਵਾਲਾ ਛੋਟਾ ਜਿਹਾ ਬੇਬੀ ਕਿੱਦਾਂ ਦਾ ਲੱਗਿਆ, ਪਲੀਜ਼ ਕਮੈਂਟ 'ਚ ਦੱਸਣਾ।
ਸਟੋਰੀ ਕਿਦਾਂ ਦੀ ਲੱਗੀ, ਇਹ ਵੀ ਦੱਸਣਾ। ਸਟੋਰੀ ਨੂੰ ਸਮਝਣ ਦੀ ਕੋਸ਼ਿਸ਼ ਕਰਨਾ, ਬੜਾ ਪਿਆਰਾ ਮੈਸੇਜ ਹੈਗਾ ਜੇ। ਅੱਗੇ ਤੱਕ ਪਹੁੰਚਾਣਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਕਿ ਅੱਗੋਂ ਵੀ ਸਟੋਰੀ ਅਸੀਂ ਇਦਾਂ ਦੀ ਹੋਰ ਬਣਾਈਏ ਕਿ ਜਾਂ ਕੁਝ ਨਵੀਂ ਚੀਜ਼ ਦੇਖਣਾ ਚਾਹੁੰਦੇ ਹੋ। ਔਰ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਕਰ ਦਿਆ ਕਰੋ।
ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਦੱਸਣਾ।
ਕਿਉਂਕਿ
ਤੇ ਛੋਟੀ ਜਿਹੀ ਬੈਲ ਨੂੰ ਏਦਾਂ ਵਜਾ ਦਿਓ।
ਤੇ ਜ਼ਿਆਦਾ।
ਠੀਕ ਹੈ ਜੀ।
ਚੰਗਾ ਜੀ, ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਰੀ ਸੁਣ ਲੈ ਗੱਲ ਹੁਣ, ਜੇ ਮੰਜੇ ਤੋਂ ਪੈਰ ਥੱਲੇ ਲਾਇਆ ਨਾ ਕੰਮ ਕਰਨ ਲਈ, ਤੇਰੇ ਮੈਂ ਲੱਤਾਂ ਭੰਨ ਦੇਣੀਆਂ।